ਏਅਰਪੋਰਟ ਤੇ ਕਿਉਂ ਪਾਲੇ ਜਾਂਦੇ ਹਨ ਬਾਜ਼? ਕੀ ਹੁੰਦਾ ਹੈ ਇਹਨਾਂ ਦਾ ਕੰਮ? ਆਓ ਤੁਹਾਨੂੰ ਦੱਸਦੇ ਹਾਂ ਕਿ ਹਵਾਈ ਅੱਡੇ ਨੂੰ ਲੈ ਕੇ ਬਹੁਤ ਸਾਰੀਆਂ ਅਜਿਹੀਆਂ ਗੱਲਾਂ ਹਨ ਜਿਨ੍ਹਾਂ ਬਾਰੇ ਤੁਹਾਨੂੰ ਨਹੀਂ ਪਤਾ ਹੋਵੇਗਾ। ਆਓ ਜਾਣਦੇ ਹਾਂ ਕਿ ਬਾਜ਼ ਹਵਾਈ ਅੱਡੇ ਤੇ ਕੀ ਕਰਦਾ ਹੈ। ਜੇਕਰ ਤੁਸੀਂ ਕਿਤੇ ਬਾਹਰ ਜਾਣਾ ਹੁੰਦਾ ਹੈ ਅਤੇ ਸਫ਼ਰ ਬਹੁਤ ਲੰਬਾ ਹੋਵੇ, ਤਾਂ ਤੁਸੀਂ ਹਵਾਈ ਜਹਾਜ਼ ਰਾਹੀਂ ਯਾਤਰਾ ਕਰਦੇ ਹੋ। ਇਸ ਰਾਹੀਂ ਅਸੀਂ ਘੱਟ ਸਮੇਂ ਵਿੱਚ ਲੰਬੀ ਦੂਰੀ ਤੈਅ ਕਰਦੇ ਹਾਂ। ਹਵਾਈ ਜਹਾਜ਼ ਅਤੇ ਹਵਾਈ ਅੱਡਿਆਂ ਨੂੰ ਲੈ ਕੇ ਬਹੁਤ ਸਾਰੀਆਂ ਅਜਿਹੀਆਂ ਗੱਲਾਂ ਹਨ ਜਿਨ੍ਹਾਂ ਬਾਰੇ ਤੁਹਾਨੂੰ ਨਹੀਂ ਪਤਾ ਹੋਵੇਗਾ। ਕੀ ਤੁਸੀਂ ਜਾਣਦੇ ਹੋ ਕਿ ਹਵਾਈ ਅੱਡਿਆਂ ਉੱਤੇ ਬਾਜ਼ ਕਿਉਂ ਰੱਖਿਆ ਜਾਂਦਾ ਹੈ ਅਤੇ ਉਹਨਾਂ ਨੂੰ ਹਵਾਈ ਅੱਡੇ ਦੇ ਉੱਪਰੋਂ ਕਿਉਂ ਉਡਾਇਆ ਜਾਂਦਾ ਹੈ? ਆਓ ਜਾਣਦੇ ਹਾਂ। ਜਦੋਂ ਹਵਾਈ ਜਹਾਜ਼ ਉੱਚੀ ਉਚਾਈ ਤੇ ਉੱਡਦੇ ਹਨ ਤਾਂ ਪੰਛੀਆਂ ਦਾ ਮਿਲਣਾ ਆਮ ਗੱਲ ਹੈ। ਉਹਨਾਂ ਨੂੰ ਰੋਕਣ ਲਈ ਉਪਾਅ ਕੀਤੇ ਜਾਂਦੇ ਹਨ। ਬਾਜ਼ਾਂ ਨੂੰ ਹਵਾਈ ਜਹਾਜ਼ਾਂ ਤੇ ਉਡਾਇਆ ਜਾਂਦਾ ਹੈ ਤਾਂ ਜੋ ਹਵਾਈ ਅੱਡਿਆਂ ਦੇ ਆਲੇ-ਦੁਆਲੇ ਪੰਛੀਆਂ ਨੂੰ ਕਾਬੂ ਕੀਤਾ ਜਾ ਸਕੇ। ਜੇਕਰ ਪੰਛੀਆਂ ਨੂੰ ਬਾਜ਼ਾਂ ਦੁਆਰਾ ਕਾਬੂ ਨਹੀਂ ਕੀਤਾ ਜਾਂਦਾ, ਤਾਂ ਉਹ ਜਹਾਜ਼ ਨਾਲ ਟਕਰਾ ਵੀ ਸਕਦੇ ਹਨ, ਜਿਸ ਦੇ ਨਤੀਜੇ ਵਜੋਂ ਉਹਨਾਂ ਦੇ ਖੰਭ ਟੁੱਟ ਸਕਦੇ ਹਨ। ਆਪਣੇ ਸ਼ਿਕਾਰੀ ਸੁਭਾਅ ਦੇ ਕਾਰਨ ਬਾਜ਼ ਦੂਜੇ ਪੰਛੀਆਂ ਨੂੰ ਹਵਾਈ ਅੱਡੇ ਦੇ ਖੇਤਰ ਵਿੱਚ ਦਾਖਲ ਹੋਣ ਤੋਂ ਰੋਕਦੇ ਹਨ ਅਤੇ ਜਹਾਜ਼ ਦੀ ਰੱਖਿਆ ਵਿੱਚ ਮਦਦ ਵੀ ਕਰਦੇ ਹਨ। ਹਾਲਾਂਕਿ ਹਵਾਈ ਅੱਡਿਆਂ ਤੇ ਪੰਛੀਆਂ ਨੂੰ ਕੰਟਰੋਲ ਕਰਨ ਦੇ ਲਈ ਬਾਜ਼ਾਂ ਤੋਂ ਇਲਾਵਾ ਹੋਰ ਤਕਨੀਕਾਂ ਦੀ ਵਰਤੋਂ ਵੀ ਕੀਤੀ ਜਾਂਦੀ ਹੈ, ਜਿਵੇਂ ਕਿ ਪੰਛੀ ਰੋਧੀ ਯੰਤਰ, ਜਾਲ ਅਤੇ ਸ਼ੋਰ। ਜੇਕਰ ਕੋਈ ਪੰਛੀ ਜਹਾਜ਼ ਨਾਲ ਟਕਰਾ ਜਾਂਦਾ ਹੈ ਤਾਂ ਜਹਾਜ਼ ਦੇ ਇੰਜਨ ਵਿੱਚ ਅੱਗ ਲੱਗਣ ਦਾ ਖਤਰਾ ਹੋ ਸਕਦਾ ਹੈ, ਜਿਸ ਨਾਲ ਯਾਤਰੀਆਂ ਦੀ ਜਾਨ ਨੂੰ ਖਤਰਾ ਹੋ ਜਾਂਦਾ ਹੈ। ਇਸ ਕਰਕੇ ਹਮੇਸ਼ਾ ਏਅਰਪੋਰਟ ਦੇ ਹਵਾਈ ਅੱਡੇ ਦੇ ਕਰੀਬ-ਕਰੀਬ ਤੁਸੀਂ ਅਕਸਰ ਬਾਜ਼ ਨੂੰ ਦੇਖੋਗੇ, ਕਿਉਂਕਿ ਇਹ ਯਾਤਰੀਆਂ ਦੀ ਜਾਨ ਨੂੰ ਵੀ ਕਿਤੇ ਨਾ ਕਿਤੇ ਸੇਫ ਕਰਦਾ ਹੈ। ਕੀ ਤੁਸੀਂ ਵੀ ਇਹ ਇਨਫੋਰਮੇਸ਼ਨ ਜਾਣਦੇ ਸੀ? ਅਗਰ ਜਾਣਦੇ ਸੀ ਤਾਂ ਕਮੈਂਟਾਂ 'ਚ ਆਪਣਾ ਵਿਚਾਰ ਜ਼ਰੂਰ ਦਿਓ।